ਹਲਕਾ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ ਹਲਕੇ ਦੇ ਤਿੰਨ ਸਕੂਲਾਂ ਵਿਖੇ 52 ਲੱਖ ਤੋਂ ਵਧੇਰੇ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ। ਵੱਖ-ਵੱਖ ਵਿਕਾਸ ਕਾਰਜਾਂ ਦੇ ਉਦਘਾਟਨ ਦੇ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਕਿਹਾ ਕਿ ਸਰਕਾਰੀ ਪ੍ਰਾਇਮਰੀ ਸਕੂਲ ਬਸਤੀ ਰਾਮਗੜ੍ਹੀਆ ਵਿਖੇ ਕੁੱਲ 25,69,000 ਰੁਪਏ ਦੇ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ ਨੇ, ਜਿਸ ਦੇ ਵਿੱਚ ਦੋ ਕਲਾਸਰੂਮ 17 ਲੱਖ 6 ਹਜ਼ਾਰ ਰੁਪਏ, ਨਵੀਂ ਤੇ ਪੁਰਾਣੀ ਰਿਪੇਅਰ ਯੋਗ ਚਾਰਦੀਵਾਰੀ ਦੇ ਲਈ 2 ਲੱਖ 60 ਹਜ਼ਾਰ ਰੁਪਏ, 2 ਲੱਖ 53 ਹਜ਼ਾਰ ਦੇ ਨਾਲ ਨਵੇਂ ਤੇ ਰਿਪੇਅਰ ਪਖਾਨਿਆਂ ਦੀ ਉਸਾਰੀ ਅਤੇ 3 ਲੱਖ 50 ਹਜ਼ਾਰ ਰੁਪਏ ਦੇ ਨਾਲ ਹੋਰ ਮੇਜਰ ਰਿਪੇਅਰਿੰਗ ਦਾ ਕੰਮ ਮੁਕੰਮਲ ਕਰ ਲਿਆ ਗਿਆ ਹੈ। ਇਸ ਦੇ ਨਾਲ ਹੀ ਸਰਕਾਰੀ ਪ੍ਰਾਇਮਰੀ ਸਕੂਲ ਕਾਲੂਵਾਲਾ ਵਿਖੇ ਇੱਕ ਕਲਾਸਰੂਮ 7 ਲੱਖ 51 ਹਜ਼ਾਰ ਰੁਪਏ, ਨਵੀਂ ਤੇ ਰਿਪੇਅਰਿੰਗ ਚਾਰਦੀਵਾਰੀ ਦੇ ਲਈ 2 ਲੱਖ 50 ਹਜ਼ਾਰ ਰੁਪਏ ਤੇ 50 ਹਜ਼ਾਰ ਰੁਪਏ ਹੋਰ ਰਿਪੇਅਰਿੰਗ ਗ੍ਰਾਂਟ ਅਤੇ 3 ਲੱਖ ਤੋਂ ਵਧੇਰੇ ਦੀ ਗ੍ਰਾਂਟ ਦੇ ਨਾਲ ਬਾਲ ਵਿਕਾਸ ਅਤੇ ਪੰਚਾਇਤ ਦੇ ਮਾਰਫਤ ਵੱਖ-ਵੱਖ ਵਿਕਾਸ ਕਾਰਜ ਕੀਤੇ ਗਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਰਕਾਰੀ ਪ੍ਰਾਇਮਰੀ ਸਕੂਲ ਲੱਧੂਵਾਲਾ ਹਥਾੜ ਵਿਖੇ ਇੱਕ ਕਲਾਸਰੂਮ 7 ਲੱਖ 51 ਹਜ਼ਾਰ, 4 ਲੱਖ 36 ਹਜ਼ਾਰ ਰੁਪਏ ਨਾਲ ਸਕੂਲ ਦੀ ਚਾਰ ਦੀਵਾਰੀ ਅਤੇ 1 ਲੱਖ ਦੀ ਲਾਗਤ ਦੇ ਨਾਲ ਹੋਰ ਰਿਪੇਅਰਿੰਗ ਦੇ ਕੰਮਾਂ ਨੂੰ ਨੇਪਰੇ ਚਾੜ੍ਹਿਆ ਗਿਆ ਹੈ।
ਜਿੱਥੇ ਬੰਦਾ ਨੌਕਰੀ ਕਰਦਾ ਹੈ, ਉਹਦਾ ਵੀ ਜੀਅ ਕਰਦਾ ਉਹ ਚੰਗੇ ਮਾਹੌਲ 'ਚ ਨੌਕਰੀ ਕਰੇ ਔਰ ਚੰਗਾ ਆਪਦਾ ਫੀਡਬੈਕ ਦੇ। ਔਰ ਇਸ ਗੱਲ ਦੀ ਬਹੁਤ ਖੁਸ਼ੀ ਹੈ, ਤੁਹਾਡੇ ਸਾਹਮਣੇ ਵੇਖੋ ਜੀ ਕਿ ਸਾਡੇ ਪਿੰਡ ਦਾ ਸਕੂਲ ਸੀ ਪਹਿਲਾਂ ਜੀ, ਕੀ ਹਾਲਾਤ ਹੈ ਇਹਦੇ, ਕਿਵੇਂ ਥੱਲੋਂ ਕੱਚਾ, ਬੁਰੇ ਹਾਲਾਤ, ਰੰਗ ਵੀ ਕਿਵੇਂ ਹੈ ਜੀ। ਤੇ ਅੱਜ ਤੁਸੀਂ ਵੇਖ ਲਓ, ਰੌਣਕਾਂ ਲੱਗੀਆਂ ਜੀ। ਸਰਕਾਰਾਂ ਆਉਂਦੀਆਂ ਚਲੀਆਂ ਜਾਂਦੀਆਂ, ਪਰ ਜੇ ਤੁਸੀਂ ਬੱਚਿਆਂ ਦੀ, ਪਹਿਲੀ ਸਰਕਾਰ ਹੈ ਜਦੋਂ ਦੀ 78 ਸਾਲਾਂ ਬਾਅਦ ਜਿਹਨੇ ਸਭ ਤੋਂ ਵੱਧ ਬਜਟ, ਤਕਰੀਬਨ 17% ਬਜਟ ਪੰਜਾਬ ਦਾ ਜਿਹੜਾ ਐਜੂਕੇਸ਼ਨ ਨੂੰ ਦਿੱਤਾ ਹੈ ਜੀ। 17,989 ਕਰੋੜ ਰੁਪਈਆ ਜਿਹੜਾ, 97 ਕਰੋੜ ਰੁਪਈਆ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਨੂੰ ਮਿਲਿਆ। ਔਰ ਕੋਸ਼ਿਸ਼ ਇਹ ਰਹੂਗੀ ਵੀ ਜੇ ਬੱਚਿਆਂ ਦੀ ਪੜ੍ਹਾਈ ਹੋ ਗਈ ਤਾਂ ਪੰਜਾਬ ਨੂੰ ਕੋਈ ਰੋਕ ਨਹੀਂ ਸਕਦਾ ਤਰੱਕੀ ਦੇ ਰਾਹ ਤੋਂ। ਪੰਜਾਬ ਨੂੰ ਇਹ ਗੱਲ ਵੀ ਪੜ੍ਹਦਾ ਪੰਜਾਬ ਹੁਣ ਹੋਣਾ ਚਾਹੀਦਾ, ਅੱਗੇ ਤਾਂ ਉੱਜੜਦਾ ਪੰਜਾਬ ਸੀ, ਹੁਣ ਸਾਡਾ ਪੜ੍ਹਦਾ ਪੰਜਾਬ ਹੈ। ਪੜ੍ਹਾਈ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਸਾਨੂੰ ਕਈਆਂ ਦੇ ਬੱਠਲ ਚੜ੍ਹਾ ਸਕਦੀ ਹੈ। ਤੁਸੀਂ ਮੇਰੇ ਨਾਲ ਇਸ ਤੋਂ ਪਹਿਲਾਂ ਰਾਮਗੜ੍ਹੀਆ ਸਕੂਲ 'ਚ ਗਏ ਸੀ ਜੀ, ਜਿੱਥੇ ਪਹਿਲਾਂ 75 ਬੱਚੇ ਹੁੰਦੇ ਸੀ, ਆਪਣੀ ਸਰਕਾਰ ਆਈ ਤੇ 300 ਬੱਚੇ ਹੋ ਗਏ। ਜੀ। ਉਹਨਾਂ ਨੂੰ ਰੂਮ ਕਿਹਾ ਤੁਸੀਂ ਹੋਰ ਮੰਗ ਲਓ, ਕਹਿੰਦੇ ਸਾਡੇ ਕੋਲ ਸਟਰੈਂਥ ਹੋਰ ਆ ਸਕਦੀ। ਮੈਂ ਕਿਹਾ ਬਿਲਕੁਲ ਲਿਆਓ ਜੀ। ਤੁਸੀਂ ਲਿਖ ਕੇ ਦੇ ਦਿਓ, ਤੁਹਾਨੂੰ ਆਹ ਡਾਕੂਮੈਂਟ, BPO ਸਾਹਿਬ ਬੈਠੇ ਨੇ, DO ਸਾਹਿਬ ਬੈਠੇ ਹੈ। ਮੇਰਾ ਕੰਮ ਹੈ ਲੋਕਾਂ ਨੂੰ ਸਹੂਲਤ ਦੇਣੀ ਜੀ। ਜੋ ਜੋ ਮੰਗਣਗੇ ਉਹ ਮੇਰਾ ਪ੍ਰੋਮਿਸ ਹੈ, ਮੈਂ ਇਹਦੀ ਅਵੇਲੇਬਿਲਟੀ ਕਰਾ ਕੇ ਦਊਂਗਾ। ਇਹ ਵੀ ਦੱਸ ਦੇਣ ਕੀ ਚਾਹੀਦਾ ਹੈ, ਕਿਉਂਕਿ ਸਾਰੇ ਬਰਾਬਰ ਆ। ਠੀਕ ਆ, ਆਪਦੇ ਪਿੰਡ 'ਚ ਥੋੜ੍ਹਾ ਜਿਹਾ ਹੁੰਦਾ ਵੀ ਯਾਰ ਕੋਈ ਕਮੀ ਰਵੇ ਨਾ ਜੀ। ਇਹ ਸਾਰੀ ਜ਼ਿੰਦਗੀ ਰਹਿਣਾ ਨਹੀਂ ਤਾਂ ਤਾਅਨੇ ਵੱਜਦੇ ਰਹਿੰਦੇ ਆ। ਸੋ ਤਾਅਨੇ ਮੇਰੇ ਵਾਸਤੇ ਸਾਰੇ ਪਿੰਡ ਬਰਾਬਰ ਹੈ, ਪਰ ਮੈਂ ਫਿਰ ਵੀ ਇਹਨਾਂ ਨੂੰ ਕਹਿੰਦਾ, ਜੋ ਰਿਕੁਆਇਰਮੈਂਟ ਹੈ, ਮੇਰਾ ਪ੍ਰੋਮਿਸ ਹੈ, ਮੈਂ ਦੱਸ ਦਿੰਦਾ।
ਤੁਸੀਂ ਦੇਖ ਹੀ ਰਹੇ ਹੋ ਵੀ ਅਸੀਂ ਜਿਵੇਂ ਸਾਡੇ ਸਤਿਕਾਰਯੋਗ MLA ਸਾਹਿਬ ਪਿੰਡ ਟੂ ਪਿੰਡ ਜਿਹੜੇ ਹੈਗੇ ਨੇ ਉਦਘਾਟਨ ਕਰਨ ਜਾ ਰਹੇ ਹਨ ਔਰ ਹਰੇਕ ਸਕੂਲ ਦੇ ਵਿੱਚ ਜਿਹੜੇ ਹੈਗੇ ਨੇ ਸਮਾਰਟ ਪੈਨਲ ਦਿਖ ਰਹੇ ਹਨ, ਠੀਕ ਹੈ। ਔਰ ਪਹਿਲੀ ਵਾਰੀ ਹੋਇਆ ਮੇਰੇ ਇਸ ਬਲਾਕ ਦੇ ਵਿੱਚ ਇੰਨੀ ਵੱਡੀ ਗਿਣਤੀ 'ਚ ਜਿਹੜੇ ਕਮਰੇ ਆਏ ਹਨ ਔਰ ਮੈਨੂੰ ਬਹੁਤ ਜ਼ਿਆਦਾ ਮਾਣ ਹੈ ਆਪਣੇ MLA ਸਾਹਿਬ ਤੇ, ਉਹ ਸਾਡੇ ਜਿਹੜੇ ਹੈਗੇ ਨੇ ਸਿੱਖਿਆ ਦੇ ਵਿੱਚ ਬਹੁਤ ਜ਼ਿਆਦਾ ਦਿਲਚਸਪੀ ਲੈ ਰਹੇ ਨੇ ਔਰ ਬਹੁਤ ਮੇਰੇ ਅੱਛੇ ਅਧਿਆਪਕ ਜਿਹੜੇ ਹਨ, ਉਹ ਹਰੇਕ ਜਿਹੜੀ ਗ੍ਰਾਂਟ ਆ ਰਹੀ ਹੈ ਉਹਨੂੰ 19 ਤੋਂ 21 ਕਰਕੇ ਲਗਾ ਰਹੇ ਹਨ। ਮੈਂ ਆਪਣੇ ਸਾਰੇ ਅਧਿਆਪਕ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ MLA ਸਾਹਿਬ ਨੂੰ ਵੀ ਇਹੀ ਬੇਨਤੀ ਕਰਦਾ ਵੀ ਅੱਗੇ ਤੋਂ ਵੀ ਸਾਡੇ ਜਿਹੜੇ ਸਿੱਖਿਆ ਦੇ ਨਾਲ ਜਿਹੜਾ ਹੈਗਾ ਕੋਈ ਵੀ ਚੀਜ਼ ਜ਼ਰੂਰਤ ਹੁੰਦੀ ਹੈ, ਉਹ ਲਈ ਆਉਣ ਤੇ ਅਸੀਂ ਲਗਾਈ ਜਾਵਾਂਗੇ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਸਿੱਖਿਆ ਦੇ ਖੇਤਰ ਵਿੱਚ ਕੋਈ ਵੀ ਕਮੀ ਨਹੀਂ ਰਹਿਣ ਦਿਆਂਗੇ।